Lok Sabha ਹਲਕਾ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਵਿਧਾਨ ਸਭਾ ਹਲਕਾ ਅਜਨਾਲਾ ਪਹੁੰਚੇ ਤੇ ਵਿਧਾਨ ਸਭਾ ਹਲਕਾ ਅਜਨਾਲਾ ਤੋਂ ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ ਸਰਹੱਦੀ ਪਿੰਡ 'ਚੋਂ ਲੋਕਾਂ ਨੂੰ ਮਿਲਣ ਪੁੱਜੇ ਤਾਂ ਅੱਗੋਂ ਪਿੰਡ ਗੱਗੋਮਾਹਲ 'ਚੋਂ ਕਿਸਾਨਾਂ ਨੇ ਕਾਲੀਆਂ ਝੰਡੀਆਂ ਦਿਖਾ ਕੇ ਕੀਤਾ ਰੋਸ ਪ੍ਰਦਰਸ਼ਨ। ਇੱਕ ਇਸ ਮੌਕੇ ਦੀਆਂ ਦੇਖੋ ਤਸਵੀਰਾਂ, ਕਿਸ ਤਰ੍ਹਾਂ BJP ਆਗੂਆਂ ਦਾ ਪਿੰਡਾਂ ਪਿੰਡਾਂ ਵਿੱਚ ਹੋ ਰਿਹਾ ਹੈ ਭਾਰੀ ਵਿਰੋਧ।
ਕੋਈ ਵੀ ਬੰਦਿਆਂ ਨੂੰ ਰੋਕ ਕੇ ਰੱਖਿਆ ਤੇ ਮਤਲਬ ਤਾਂ ਸਾਡਾ ਵਿਸ਼ਵਾਸ ਤੋੜਿਆ, ਸਿੱਧੀ ਗੱਲ ਹੈ।
ਬਿਲਕੁਲ ਉਹੀ ਗੱਲ ਹੈ, ਉਹੀ ਗੱਲ ਹੈ।
ਮੁਰਦਾਬਾਦ, ਮੁਰਦਾਬਾਦ,
ਇੱਧਰ ਰੋਕਿਆ, ਮੈਂ video ਬਣਾਈ ਆ।
ਉਹ ਉਹ ਸਿੱਧੀਆਂ ਉੱਥੇ ਗੋਲੀਆਂ ਮਾਰਨ ਡਏ ਆ ਤੇ ਸਾਨੂੰ ਤੁਸੀਂ ਸਾਡੇ ਆਪਣੇ ਆਪਣੀਆਂ ਜਗ੍ਹਾ ਤੇ ਨਹੀਂ ਜਾਂਦੇ। ਸਾਡਾ ਪਿੰਡ ਸਾਡਾ ਪਿੰਡ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗਾੜੀ ਹੋਇਆ ਤੇ ਗੱਲ ਕੀ
ਇਹਨਾਂ ਨੂੰ ਵਾਸਨ ਦਵਾਇਆ ਜੀ।
ਅੱਜ ਰੋਕਣ ਦਾ ਕੀ ਕਾਰਨ ਸੀਗਾ ਕਿਸਾਨਾਂ ਨੂੰ? ਉਹ ਮੱਥਾ ਟੇਕਣ ਚੱਲੇ ਆ, ਇਹ ਉਹਦਾ ਪਿੱਛਾ ਕਰ ਰਹੇ ਆ, ਰੋਸ ਕਰਕੇ ਰੋਕਿਆ।